ਸਾਰੇ ਭਰਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇਹ ਹੌਸਲਾ ਵਧਾਉਣ ਵਾਸਤੇ ਆਏ ਹੋ। ਮੈਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ, ਸਾਡੀ ਭੈਣ ਰਾਜਵਿੰਦਰ ਕੌਰ ਖਿਆੜਾ ਜੀ, ਸਰਦਾਰ ਮੰਗਲ ਸਿੰਘ ਜੀ ਬਾਸੀ ਜਿਹੜੇ ਚੇਅਰਮੈਨ ਨੇ ਪੰਜਾਬ ਫਾਰਮਰ, ਸਾਰੀ ਲੀਡਰਸ਼ਿਪ, ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਮੇਰਾ ਪਰਿਵਾਰ ਆ, ਇਹਨਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਚਾਹੇ ਮੈਂ ਆਦਮਪੁਰ ਤੋਂ ਜਾ ਕੇ ਦੋ ਵਾਰ ਐਮਐਲਏ ਬਣਿਆ, ਪਰ ਪੜ੍ਹਾਇਆ, ਜਿਹੜੀ ਪ੍ਰਾਇਮਰੀ ਐਜੂਕੇਸ਼ਨ ਜਿਹੜੀ ਹੁੰਦੀ ਹੈ, ਉਹ ਮੈਨੂੰ ਆਹ ਮੇਰੇ ਪਰਿਵਾਰ ਦਿੱਤੀ। ਹਿੰਮਤ, ਹੌਸਲਾ, ਸਹਿਯੋਗ ਇੱਥੋਂ ਮੈਨੂੰ ਸਾਰਾ ਪ੍ਰਾਪਤ ਹੋਇਆ। ਮੈਂ ਆਪਣੇ ਘਰ ਵਿੱਚ ਆਇਆ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ। ਜਿਸ ਚਾਅ ਦੇ ਨਾਲ, ਜਿਸ ਜੋਸ਼ ਦੇ ਨਾਲ ਤੁਸੀਂ ਇਹ ਪ੍ਰੋਗਰਾਮ ਰੱਖਿਆ, ਮੈਂ ਤੁਹਾਨੂੰ ਯਕੀਨ ਦਿਵਾਉਣਾ, ਮੈਂ ਪਹਿਲਾਂ ਦੀ ਤਰ੍ਹਾਂ ਤੁਹਾਡੀ ਚਿੱਟੀ ਚਾਦਰ ਤੇ ਕਦੀ ਦਾਗ ਨਹੀਂ ਲੱਗਣ ਦਊਂਗਾ। ਮਨਦੀਪ ਸਿੰਘ ਰੌਕੀ ਜੀ, ਕਾਕੂ ਆਹਲੂਵਾਲੀਆ ਜੀ, ਡੀਐਸਪੀ ਭੁਪਿੰਦਰ ਸਿੰਘ ਜੀ, ਹਰਬੰਸ ਸਿੰਘ ਚੰਦੀ ਸਾਹਿਬ, ਮੇਰੇ ਸਾਰੇ ਭਰਾ ਬੈਠੇ ਆ, ਮਾਸਟਰ ਜੀ, ਸੁਖਵਿੰਦਰ ਜੀ, ਹੈਪੀ ਜੀ, ਮੁਕੰਦ ਲਾਲ ਜੀ, ਮੇਰੇ ਭਰਾ ਅਮਰਜੀਤ ਖਾਂਬਰਾ ਜੀ, ਉਹਨਾਂ ਦਾ ਸਾਰਾ ਪਰਿਵਾਰ, ਬੱਚੇ, ਮਨੋਚਾ ਜੀ, ਮੇਰੇ ਭਰਾ ਅਮਰੀਕ ਬਾਗੜੀ ਜੀ, ਕੌਂਸਲਰ ਸਾਹਿਬ, ਰਜਿੰਦਰ ਬਿੱਟੂ ਜੀ, ਮੁਕੰਦ ਜੀ, ਓਮ ਪ੍ਰਕਾਸ਼ ਜੀ, ਸਾਸੂ ਪ੍ਰਭਦਿਆਲ ਜੀ ਵੀ ਆ ਗਏ, ਨਛੱਤਰ ਸਿੰਘ ਸਿੱਧੂ ਜੀ, ਦਵਿੰਦਰ ਕੁਮਾਰ ਜੀ, ਤਰਨਜੀਤ ਰਾਖਾ ਜੀ, ਸਤਪਾਲ ਸਿੰਘ ਸੋਤਾ ਜੀ, ਹਰਮੀਤ ਸਿੰਘ ਜੀ ਸੈਕਟਰੀ ਸਾਹਿਬ, ਜਤਿੰਦਰ ਸਿੰਘ ਕੋਲਾ ਜੀ, ਰੌਕੀ ਜੀ, ਗੁਰਿੰਦਰਜੀਤ ਸਿੰਘ ਜੀ, ਦਵਿੰਦਰ ਸਿੰਘ ਕੁਮਾਰ ਜੀ, ਗੁਰਦੇਵ ਰਾਮ ਚਿੱਟੀ ਜੀ, ਜਿਹੜੇ ਸਟੇਟ ਸੈਕਟਰੀ ਦੀ ਭੂਮਿਕਾ ਨਿਭਾ ਰਹੇ, ਜਤਿੰਦਰ ਪਾਲ ਜੀ, ਨਿਰਮਲ ਦਾਸ ਜੀ, ਅਮਰੀਕ ਸਿੰਘ ਜੀ, ਬਾਬਾ ਗੁਰਦੇਵ ਜੀ, ਪੱਪੂ ਜੀ, ਉਹ ਬੈਠੇ ਵਿਚਕਾਰ ਸੈਂਟਰ, ਸਾਰਿਆਂ ਦਾ ਬਹੁਤ ਬਹੁਤ, ਬੰਟੀ ਜੀ, ਸਾਰਾ ਧਰਮਪੁਰੇ ਵਾਲੇ, ਖੁਰਲੇ ਕਿੰਗਰੇ ਤੋਂ, ਖਾਂਬਰੇ ਤੋਂ, ਕੁਝ ਸੱਜਣ ਧਨਾਲ ਤੋਂ ਵੀ ਆਏ ਆ। ਮੈਂ ਸਭ ਦਾ ਹੀ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਦੇਖੋ।